ਸਹਾਇ ਕੇ ਕਾਜੈ। ਕੱਕਿਓ ਡਾਂਗ ਲਾ ਲਿਓ ਜੀ।
ਸਹਾਇ ਆਏ ਪਰੇ ਹਰ ਕੇ ਸਭ ਪਾਇਨ, ਆਪਨ ਜੀਵ ਸਹਾਇ ਕੇ ਕਾਜੈ। ਮੇਘਨ ਕੋ ਡਰ ਕੇ ਹਰ ਸਾਮਹਿ, ਗੋਪ ਪੁਕਾਰਤ ਹੈ ਦੁਖ ਮਾਂਝਾ। ਰਛ ਕਰੋ ਹਮਰੀ ਕਰਨਾ ਨਿਧ, ਦ੍ਰਿਸ਼ਟ ਭਈ ਦਿਨ ਔ ਸਤ ਸਾਂਝਾ। ਏਕ ਬਚੀ ਨਾ ਗਊ ਪੁਰ ਕੀ, ਮਰ ਗਈ ਦੁੱਧਰੀ ਬਛਰੇ ਅਰ ਬਾਂਝਾ। ਅਗਰਜ ਸਿਆਮ ਕੇ ਰੋਵਤ ਇਉ, ਜਿਮ ਹੀਰ ਬਿਨਾ ਪਿਖਾਏ ਪਤ ਰਾਂਝਾ। ਕਬਿਤ। ਕਾਲੀਨਾਥ ਕੇਸੀ ਰਿਪ ਕੌਲ ਨੈਣ ਕੌਲ ਨਾਭ, ਕਮਲਾ ਕੇ ਪਤ ਇਹ ਬੇਨਤੀ ਸੁਨੀਜੀਐ। ਕਾਮ ਰੂਪ ਕੰਸ ਕੇ ਪ੍ਰਹਾਰੀ ਕਾਜ ਕਾਰੀ ਪ੍ਰਭ, ਕਾਮਨੀ ਕੇ ਕਾਮ ਕੇ ਨਿਵਾਰੀ ਕਾਮ ਕੀਜੀਐ। ਕੌਲਾਸਨ ਪਤ ਕੁੰਭ ਕਾਨ ਕੇ ਮਰਈਆ, ਕਾਲ ਨੇਮ ਕੇ ਵਧਈਆ ਐਸੀ ਕੀਜੈ ਜਾਤੇ ਜੀਜੀਐ। ਕਾਰਮਾ ਹਰਨ ਕਾਜ ਸਾਧਨ ਕਰਨ, ਤੁਮ ਕਿਰਪਾ ਨਿਧ ਦਾਸਨ।
ਥਮਕ ਥਮਕ ਥਮਕ
ਕਾਰਨਾ ਕਾਰਮਾ ਹਰਨ ਕਾਜ ਸਾਧਨ ਕਰਨ, ਤੁਮ ਕਿਰਪਾ ਨਿਧ ਦਾਸਨ ਅਰਜ ਸੁਨ ਲੀਜੀਐ। ਸਵਈਆ। ਬੂੰਦਨ ਤੀਰਨ ਸੀ ਸਭ ਹੀ ਕੁਪ ਕੈ, ਬ੍ਰਿਜ ਕੇ ਪੁਰ ਪੈ ਜਬ ਪਈਆ। ਸੋ ਸਹੀ ਨਾ ਗਈ ਕਿਹ ਪੈ, ਸਭ ਧਾਮਨ ਬੇਦ ਧਰਾ ਲਗ ਗਈਆ। ਸੋ ਪੇ ਗੋਪਨ ਨੈਣਨ ਸੋ ਬਿਨਤੀ ਹਰ ਕੇ ਅਗੁਆ ਪਹੁੰਚਈਆ। ਕੋਪ ਭਰਿਓ ਹਮ ਪੈ ਮਗਵਾ, ਹਮਰੀ ਤੁਮ ਰਛ ਕਰੋ ਉਠ ਸਈਆ। ਸਵਈਆ। ਦੀਸਤ ਹੈ ਨ ਕਹੂੰ ਅਰਣੋਦਿਤ, ਘੇਰ ਦਸੋ ਦਿਸ ਤੇ ਘਨ ਆਵੈ। ਕੋਪ ਭਰੇ ਜਨ ਕੇ ਹਿਰ ਗਾਜਤ, ਦਾਮਨ ਦਾਂਤ ਨਿਕਾਸ ਡਰਾਵੈ। ਗੋਪਨ ਜਾਏ ਕਰੀ ਬਿਨਤੀ ਹਰ ਪੈ, ਸੁਣੀਐ ਹਰ ਜੋ ਤੁਮ ਭਾਵੈ। ਸਿੰਘ ਕੇ ਦੇਖਤ ਸਿੰਘਨ ਸਿਆਰ, ਕਹੈ ਕੁਪ ਕੈ ਜਮ ਲੋਕ ਪਠਾਵੈ। ਸਵਈਆ। ਕੋਪ ਭਰੇ ਹਮਰੇ ਪੁਰ ਮੈਂ ਬਹੁ ਭਰੇ
ਭਰੇ ਭਰੇ ਕੋਪ ਭਰੇ ਹਮਰੇ ਪੁਰ ਮੈਂ।
ਕੋਪ ਭਰੇ ਹਮਰੇ ਪੁਰ ਮੈਂ, ਬਹੁ ਮੇਘਨ ਕੇ ਇਹ ਠਾਠ ਠਟੇ। ਜਿਹ ਕੋ ਗਜ ਬਾਹਨ ਲੋਕ ਕਹੈ, ਜਿਨ ਪੱਬਨ ਕੇ ਪਰ ਕੋਪ ਕਟੇ। ਤੁਮ ਹੋ ਕਰਤਾ ਸਭ ਹੀ ਜਗ ਕੇ, ਤੁਮ ਹੀ ਸਿਰ ਰਾਵਨ ਕਾਟ ਸਟੇ। ਤੁਮ ਸਿਉ ਫੂਲ ਤੁਮ ਸਿਉ ਫੁਨ ਦੇਖਤ ਗੋਪਨ ਕੋ, ਕਨ ਘੋਰ ਡਰਾਵਤ ਡਰਾਵਤ ਕੋਪ ਲਟੇ। ਸਵਈਆ। ਕਾਨ ਬਡੋ ਸੁਨ ਲੋਕ ਤੁਮੈ, ਫੁਨ ਜਾਮ ਸੋ ਜਾਪ ਕਰੈ ਤੋ ਆਠੋ। ਮੀਰ ਹੁਤਾਸਨ ਭੂਮ ਧਰਾ ਧਰ, ਥਾਪ ਕਰਿਓ ਤੁਮ ਹੀ ਪ੍ਰਭ ਕਾਠੋ। ਵੇਦ ਦਏ ਕਰ ਕੈ ਤੁਮ ਹੀ ਜਗ ਮੈਂ, ਵੇਦ ਦਏ ਕਰ ਕੈ ਤੁਮ ਹੀ ਜਗ ਮੈਂ, ਛਿਨ ਤਾਤ ਭਇਓ ਜਬ ਘਾਠੋ।
ਹੂੰ ਵੇਦ ਦਏ ਕਰ ਕੈ ਤੁਮ ਹੀ, ਇੱਥੇ ਵਿਸਰਾਮ। ਜਗ ਮੈਂ ਛਿਨ ਤਾਤ ਭਇਓ ਜਬ ਘਾਠੋ।
ਵੇਦ ਦਏ ਕਰ ਕੈ ਤੁਮ ਹੀ, ਜਗ ਮੈਂ ਛਿਨ ਤਾਤ ਭਇਓ ਜਬ ਘਾਠੋ। ਸਿੰਧ ਮਥਿਓ ਤੁਮ ਹੀ ਤ੍ਰਿ ਹਵੈ ਕਰ, ਦੀਨ ਸੁਰਾਸੁਰ ਅੰਮ੍ਰਿਤ ਬਾਂਟੋ। ਸਵਈਆ। ਗੋਪਨ ਫੇਰ ਕਹੀ ਮੁਖ ਤੇ, ਬਿਨ ਤੈ ਹਮਰੋ ਕੂ ਔਰ ਨ ਆਡਾ। ਮੇਘਨ ਮਾਰ ਬਿਥਾਰ ਡਰੋ, ਕੁਪ ਬਾਲਕ ਮੂਰਤ ਜਿਉ ਤੁਮ ਗਾਡਾ। ਮੇਘਨ ਕੋ ਪਿਖ ਰੂਪ ਭਿਆਨਕ, ਬਹੁਤ ਡਰੈ ਫੁਨ ਜੀਉ ਅਸਾਡਾ। ਕਾਨ ਅਬੈ ਪੁਸਤੀਨ ਹਵੈ ਆਪ, ਉਤਾਰ ਡਰੋ ਸਭ ਗੋਪਨ ਜਾਡਾ। ਸਵਈਆ। ਆਇਸ ਪਾਏ ਪੁਰੰਦਰ ਕੋ, ਘਨ ਘੋਰ ਘਟਾ ਚਉ ਚਹੁ ਓਰ ਤੇ ਆਵੈ।